ਦੋਸਤੋ, ਠੀਕ ਹੋ ਭਰਾ ਸਾਰੇ? ਮੈਂ ਤੁਹਾਡਾ ਆਪਣਾ Guri turan ਤੇ ਅੱਜ ਆਪਾਂ ਭਰਾ ਪਿੰਡ ਸੰਘੇ ਆਏ ਆ, ਜਿੱਥੇ ਆਪਣੇ ਭਰਾ ਕਮਲ ਦੇ ਵਜਨੀ ਕਬੱਡੀ ਦਾ ਸਟਾਰ ਪਲੇਅਰ ਆ ਭਰਾ। ਭਰਾ ਦੇ ਮਾਤਾ ਸਿਰ ਤੇ ਨਹੀਂ ਹੈਗੀ ਤੇ ਸੱਤ ਸਾਲ ਹੋ ਗਏ ਭਰਾ ਵੀਰ ਤੋਂ ਘਰ ਦਾ ਲੈਂਟਰ ਤੱਕ ਨਹੀਂ ਪਿਆ ਤੇ ਵਜਨੀ ਕਬੱਡੀ ਦਾ ਟੌਪ ਦਾ ਪਲੇਅਰ ਆ ਭਰਾ। ਹਾਲਾਤ ਤੁਸੀਂ ਘਰ ਦੇ ਦੇਖ ਸਕਦੇ ਹੋ ਤੇ ਜਿੰਨੇ ਵੀ ਐਨ ਆਰ ਆਈ ਭਰਾ ਨੇ ਜਾਂ ਜਿੰਨੇ ਵੀ ਦਾਨ ਕਰਨ ਯੋਗ ਪ੍ਰਮਾਤਮਾ ਨੇ ਬਣਾਏ ਨੇ, ਉਹ ਸਾਰੇ ਭਰਾ ਆਪਣੇ ਭਰਾ ਦਾ ਕਮਲ ਦਾ ਜ਼ਰੂਰ ਸਾਥ ਦੇਣ, ਕਿਉਂਕਿ ਦੁਨੀਆ 'ਚ ਬਈ ਬਹੁਤ ਦਾਨੀ ਵੀਰ ਬੈਠੇ ਨੇ ਤੇ ਬਹੁਤ ਪਰਿਵਾਰ ਇੱਦਾਂ ਦੇ ਨੇ ਜਿਹੜੇ ਪਰਿਵਾਰਾਂ ਨੂੰ ਸਾਥ ਦੀ ਲੋੜ ਆ। ਆਹ ਦੇਖ ਲਓ ਭਰਾ ਦੇ ਘਰ ਦੇ ਹਾਲਾਤ। ਤੇ ਕਮਲ ਵੀਰ ਦਾ ਨਾਂ ਆ, ਸੰਘੇ ਪਿੰਡ ਆ, ਵਜਨੀ ਕਬੱਡੀ ਦਾ ਟੌਪ ਦਾ ਪਲੇਅਰ ਆ। ਤੇ ਤੁਹਾਨੂੰ ਪਤਾ ਹੀ ਆ ਭਰਾ, ਵਜਨੀ ਕਬੱਡੀ ਵਿੱਚ ਕੋਈ ਜ਼ਿਆਦਾ ਐਡਾ ਮਾਰਜਨ ਨਹੀਂ ਹੁੰਦਾ ਨਾ, ਛੋਟੇ ਮੋਟੇ ਨਾਮ ਹੁੰਦੇ ਨੇ ਭਰਾ। ਨਹੀਂ ਘਰ ਦਾ ਗੁਜ਼ਾਰਾ ਬਹੁਤ ਔਖਾ ਅੱਜ ਦੇ ਇੰਨੇ ਮਹਿੰਗਾਈ ਦੇ ਟਾਈਮ 'ਚ। ਤੇ ਆਹ ਦੇਖ ਲਓ ਭਰਾ ਦੇ ਨਾਮ ਜਿੱਤੇ ਹੋਏ। ਤੇ ਇੱਕੋ ਕਮਰਾ ਭਰਾ ਦਾ, ਡੈਡੀ, ਭਰਾ ਤੇ ਕਮਲ ਵੀਰ ਤਿੰਨੇ ਇੱਕੋ ਕਮਰੇ 'ਚ ਰਹਿੰਦੇ ਨੇ। ਤੇ ਆਹ ਦੇਖ ਲਓ ਵੀਰ ਦੇ ਨਾਮ ਜਿੱਤੇ ਹੋਏ, ਬਹੁਤ ਸੋਹਣਾ ਨਾਮ ਆ ਭਰਾ। ਆਪਾਂ ਭਰਾ ਦੇ ਸਪੈਸ਼ਲ ਸੱਦੇ ਤੇ ਭਰਾ ਕੋਲ ਆਏ ਆ। ਤੇ ਆਹ ਮਾਤਾ ਜੀ ਨੇ ਤੇ ਜੋ ਕਿ ਸਵਰਗਵਾਸ ਹੋ ਚੁੱਕੇ ਨੇ। ਤੇ ਤੁਹਾਨੂੰ ਪਤਾ ਹੀ ਆ ਭਰਾ, ਮਾਂ ਬਾਪ ਦੇ ਸਹਾਰੇ ਤੋਂ ਬਿਨਾਂ ਕੁਛ ਨਹੀਂ ਇੱਥੇ ਦੁਨੀਆ 'ਤੇ, ਹੈ ਨਾ। ਤੇ ਵੱਧ ਤੋਂ ਵੱਧ, ਥੋੜ੍ਹੇ ਤੋਂ ਥੋੜ੍ਹਾ, ਜਿੰਨਾ ਵੀ ਭਰਾ ਦਾ ਸਾਥ ਦੇ ਸਕਦੇ ਹੋ ਜ਼ਰੂਰ ਦਿਓ। ਬਹੁਤ ਜ਼ਿਆਦਾ ਇੱਦਾਂ ਦੇ ਭਰਾ ਬੈਠੇ ਨੇ ਜੋ ਕੁਛ ਤੋਂ ਕੁਛ ਕਰ ਸਕਦੇ ਨੇ ਤੇ ਗਰੀਬੀ ਦਾਇਰੇ ਦੇ ਵਿੱਚ ਪਲੇਅਰ ਬਣਨਾ ਵੀ ਬਹੁਤ ਵੱਡੀ ਗੱਲ ਆ ਭਰਾ। ਤੇ ਜਿੰਨੇ ਵੀ ਭਰਾ ਕਬੱਡੀ ਨੂੰ ਪਿਆਰ ਕਰਦੇ ਨੇ ਜਾਂ ਜਿੰਨੇ ਵੀ ਐਨ ਆਰ ਆਈ ਵੀਰ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਦਾਨ ਦੇਣ ਯੋਗ ਬਣਾਇਆ, ਤਾਂ ਵੀਰ ਦਾ ਜ਼ਰੂਰ ਸਾਥ ਦਿਓ। ਅਨੇਕਾਂ ਟੂਰਨਾਮੈਂਟਾਂ ਦਾ ਬੈਸਟ ਜਾਫੀ ਵੀ ਬਣਦਾ, ਰੇਡਰ ਵੀ ਬਣਦਾ, ਪਰ ਭਰਾ ਅੱਜ ਦੇ ਟਾਈਮ ਦੇ ਵਿੱਚ ਘਰ ਦੇ ਹਾਲਾਤ ਮਾੜੇ ਨੇ ਭਰਾ ਦੇ। ਜ਼ਰੂਰ ਭਰਾ ਸਾਥ ਦਿਓ ਵੀਰ ਦਾ, ਤਾਂ ਜੋ ਤੁਹਾਡਾ ਸਾਰਿਆਂ ਦਾ ਸਾਥ ਨਾਲ ਭਰਾ ਦੇ ਘਰ ਦਾ ਲੈਂਟਰ ਆ। ਕਮਲ ਵੀਰ ਆ ਆਪਣਾ, ਵਜਨੀ ਕਬੱਡੀ ਵਿੱਚ ਸਾਰੇ ਜਾਣਦੇ ਨੇ, ਹਰ ਇੱਕ ਏਰੀਏ ਦੇ ਵਿੱਚ ਖੇਡਦਾ ਭਰਾ। ਪਰ ਅੱਜ ਦੇ ਟਾਈਮ ਦੇ ਵਿੱਚ ਭਰਾ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਤੇ ਆ ਵੀ ਚਲੋ ਬਹੁਤ ਟਾਈਮ ਪੁਰਾਣੇ ਸਮੇਂ ਦੀ ਆ ਛੱਤ ਪਈ ਹੋਈ ਆ।
ਤੇ ਜਿੰਨੇ ਵੀ ਭਰਾ ਹੋ ਸਕਦਾ ਵੱਧ ਤੋਂ ਵੱਧ ਭਰਾ ਦੀ ਹੈਲਪ ਕਰਿਓ। ਆਪਾਂ ਵੀ ਭਰਾ ਦਾ ਵੱਧ ਚੜ੍ਹ ਕੇ ਸਾਥ ਦੇਵਾਂਗੇ। ਸੰਘੇ ਪਿੰਡ ਆ, ਭਰਾ ਦਾ ਨੰਬਰ ਆਪਾਂ ਵੀਡੀਓ ਦੇ ਉੱਪਰ ਦੇ ਦਾਂਗੇ ਤੇ ਪਤਾ ਸਾਰਾ ਕੁਝ ਲਿਖ ਕੇ ਅਕਾਊਂਟ ਨੰਬਰ ਵੀ ਆਪਾਂ ਵੀਡੀਓ ਉੱਤੇ ਸ਼ੋਅ ਕਰ ਦਾਂਗੇ। ਕਿਸੇ ਵੀ ਭਰਾ ਨੇ ਭਰਾ ਨਾਲ ਕਨੈਕਟ ਕਰਨਾ ਹੈ ਨਾ, ਇਹ ਨੰਬਰ 'ਤੇ ਤੁਸੀਂ ਕਰ ਸਕਦੇ ਹੋ। ਵੀਡੀਓ 'ਤੇ ਭਰਾ ਨਾਲ ਕੰਟੈਕਟ ਕਰਕੇ ਭਰਾ ਨਾਲ ਤੁਸੀਂ ਜਿੱਦਾਂ ਵੀ ਵਾਰਤਾਲਾਪ ਆ ਕਰ ਸਕਦੇ ਹੋ। ਠੀਕ ਆ ਭਰਾ, ਜਿੰਨੇ ਵੀ ਭਰਾ ਦਾਨ ਦੇਣ ਯੋਗ ਨੇ ਜ਼ਰੂਰ ਸੰਪਰਕ ਕਰਨ ਭਰਾ, ਤਾਂ ਜੋ ਪਰਮਾਤਮਾ ਭਰਾ ਤੁਹਾਡੀ ਨੇਕ ਕਮਾਈ ਦੇ ਵਿੱਚ ਵਾਧਾ ਕਰੇ ਅਤੇ ਇੱਦਾਂ ਹੀ ਤੁਹਾਨੂੰ ਬਰਕਤਾਂ ਦਿੰਦਾ ਰਹੇ। ਕਿਸੇ ਗਰੀਬ ਨੂੰ ਸਹਾਰਾ ਦੇਣਾ ਅੱਜ ਦੇ ਟਾਈਮ 'ਚ ਬਹੁਤ ਵੱਡੀ ਗੱਲ ਆ ਭਰਾ। ਅਤੇ ਆਹ ਪਿੰਡ ਆ ਭਰਾ, ਅਸੀਂ ਸੰਘੇ ਪਿੰਡ ਆਏ ਹਾਂ ਅਤੇ ਆਹ ਵੀਰ ਆਪਣਾ ਕਮਲ। ਠੀਕ ਆ ਭਰਾ, ਧੰਨਵਾਦ ਸਾਰੇ ਭਰਾਵਾਂ ਦਾ। ਜਿੰਨੇ ਵੀ ਭਰਾ ਸਾਥ ਦੇ ਸਕਦੇ ਨੇ ਜ਼ਰੂਰ ਦਿਓ ਅਤੇ ਪਰਮਾਤਮਾ ਤੁਹਾਡੀ ਕਮਾਈ 'ਚ ਵਾਧਾ ਦੇਵੇ ਭਰਾ। ਠੀਕ ਆ ਭਰਾ, ਧੰਨਵਾਦ।